ਮੈਂ ਕਹਿੰਦਾ ਅੱਗ ਦਾ ਸਮੁੰਦਰ ਹੀ ਕਹਿ ਸਕਦਾ ਨਾ ਥੱਲੇ ਬਾਈ, ਅੱਗ ਦਾ ਸਮੁੰਦਰ ਚੱਲਦਾ।
ਹਾਂਜੀ ਹਾਂਜੀ, 700 ਡਿਗਰੀ ਟੈਂਪਰੇਚਰ ਹੁੰਦਾ ਜੀ ਇਹਦੇ ਵਿੱਚ।
700 ਡਿਗਰੀ ਟੈਂਪਰੇਚਰ ਤੇ ਚੱਲਦੀ ਹੈ, ਫਿਰ ਤਾਂ ਪਿਘਲਣ ਵਾਲਾ ਕੰਮ ਹੀ ਹੈ ਮਿੱਟੀ ਨੂੰ ਹਨਾ।
ਹਾਂਜੀ ਹਾਂਜੀ, ਪਿਘਲ ਕੇ ਜਮਾਂ ਮਿੱਟੀ ਤਿਆਰ ਹੁੰਦੀ ਹੈ ਕੰਚ ਜੀ ਜਮਾਂ।
ਮਨਦੀਪ ਦੇਖੀ ਥੱਲੇ, ਓਹੋ ਹੋ, ਡਰ ਲੱਗਦਾ ਫੋਨ ਨਾ ਸਿੱਟ ਲਈ ਵਿੱਚ।
ਹਾਂ ਦੇਖ।
ਫੋਨ ਤਾਂ ਛੱਡ, ਆਪ ਨਾ ਡਿੱਗ ਪਈ। ਬਈ ਬੜਾ ਤਕੜਾ ਸਿਸਟਮ ਲਾਇਆ ਹੁੰਦਾ ਯਾਰ ਹਨਾ ਕੰਮ ਭੱਠੇ ਦਾ।
ਹਾਂਜੀ ਹਾਂਜੀ
ਇਹ ਬਈ ਹੁਣ ਕਿਵੇਂ ਹਰੇਕ ਦੇ ਵਿੱਚ ਕੋਲਾ ਕਿੰਨਾ ਕੁ ਟਾਈਮ ਪੈਂਦਾ ਇਹ?
ਹਾਂਜੀ, ਇਹ ਚੱਲੀ ਜਾਂਦਾ ਜੀ ਰੈਗੂਲਰ ਹੀ, ਮਤਲਬ ਪੱਕ ਜਾਂਦੀ ਹੈ, ਇੱਥੋਂ ਤਿਆਰ ਹੋ ਜਾਂਦੀ ਹੈ, ਫਿਰ ਅਗਲੇ ਚਲਾ ਜਾਂਦਾ, ਤਾਂ ਐਂ ਬਣਦਾ ਬਣਦਾ ਅੱਗੇ ਅੱਗ ਚੱਲੀ ਜਾਂਦੀ, ਪਿੱਛੇ ਪੱਕਦੀ ਤੁਰੀ ਆਉਂਦੀ ਹੈ ਜੀ।
ਅੱਛਾ, ਹਾਂ, ਅੱਛਾ, ਨਹੀਂ ਕਿ ਹਰੇਕ ਥਾਂ ਲਾਉਣਾ ਪੈਂਦਾ ਇਹ ਕੋਲਾ ਪਾਉਣਾ ਪੈਂਦਾ?
ਹਾਂਜੀ ਹਾਂਜੀ, ਅੱਗੇ ਕੱਚੀ ਹੈ ਜਿਹੜੀ ਭਰੀ ਹੋਈ, ਉਧਰ ਨੂੰ ਜਾਈ ਜਾਊ ਜੀ।
ਅੱਛਾ, ਹੁਣ ਉਧਰ ਨੂੰ ਜਾਊਗਾ ਇਹ, ਠੀਕ ਆ।
ਇਹ ਸਰਕਲ ਗੇੜ ਹੀ ਚੱਲਦਾ ਘੁੰਮਦਾ ਜੀ।
ਅੱਛਾ, ਉਵੇਂ ਉਵੇਂ ਚੱਲਦਾ। ਮੈਂ ਦੇਖਿਆ ਨਹੀਂ ਸੀ ਵੀ ਕਿਵੇਂ ਕਿਹੜੇ ਲੋਟ ਗੇਟ ਚੱਲਦਾ ਹੁੰਦਾ।
ਹਾਂਜੀ ਹਾਂਜੀ, ਨਹੀਂ ਬਹੁਤ ਲੋਕਾਂ ਨੇ ਨਹੀਂ ਦੇਖਿਆ ਹੋਣਾ ਜੀ ਇਹ।
ਹਾਂ ਹਾਂ, ਬਹੁਤਿਆਂ ਨੇ ਨਹੀਂ ਦੇਖਿਆ ਹੋਣਾ, ਪਹਿਲੀ ਵਾਰ ਦੇਖਦੇ ਹੋਵੋਗੇ।
ਹਾਂਜੀ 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 ਹਾਂਜੀ
ਪਰ ਉਵੇਂ ਤੁਸੀਂ ਦੇਖੋ ਸਾਹਮਣੇ ਵੀ ਸਾਰੇ ਦਾ ਸਾਰਾ ਕੋਲੇ ਨਾਲ ਹੀ ਆ, ਇੱਥੇ ਦੂਜੀ ਚੀਜ਼ ਤਾਂ ਆਉਂਦੀ ਨਹੀਂ ਹੈਗੀ।
ਹਾਂਜੀ, ਕੱਲਾ ਕੋਲਾ, ਪਿਓਰ ਕੋਲਾ।
ਤੇ ਆਹਾ ਬਈ,
ਹਾਂਜੀ, ਇਹ ਪੱਖਾ ਲੱਗਿਆ ਹੋਇਆ ਜੀ, ਇਹਦੇ ਥਰੂ ਸਾਰਾ ਖਿੱਚਦਾ ਜੀ ਇਹ।
ਅੱਛਾ, ਮਨ ਵੈਕੂਮ ਬਣਦਾ ਜਿਹੜਾ ਇਹਦਾ ਖਿੱਚਦਾ ਤਾਂ ਨਿਕਲ ਜਾਂਦਾ, ਉਹਦੀ ਸਪੀਡ ਹੋਰ ਵੱਧ ਜਾਂਦੀ ਹੋਣੀ ਆ ਫਿਰ ਤਾਂ।
ਹਾਂਜੀ, ਵੈਕਿਊਮ ਬਣ ਕੇ ਪ੍ਰੈਸ਼ਰ ਤਾਂ ਹਾਂ ਉੱਪਰ ਜਾਂਦਾ ਜੀ ਚਿਮਨੀ ਦੇ ਵਿੱਚ ਦੀ ਉਹਦੀ। ਹਾਂਜੀ, ਇਹਦੇ ਕਰਕੇ ਹੀ ਥੋੜੀ ਵਧੀਆ ਕੁਆਲਿਟੀ ਬਣਨ ਲੱਗ ਗਈ ਜੀ।
ਹਾਂ ਵੀ ਹੀਟ ਜ਼ਿਆਦਾ ਹੋ ਜਾਂਦੀ ਹੈ ਇਹਦੇ ਨਾਲ ਹਨਾ।
ਹਾਂਜੀ, ਹੀਟ ਵਧੀਆ ਬਣਦੀ ਹੈ ਜੀ।
ਤੇ ਜੱਟਾਂ ਦਾ ਭੱਠਾ ਇਹ ਜੀ ਮੌੜ ਮੰਡੀ ਦੇ ਕੋਲ। ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਖੜ੍ਹੇ ਹਾਂ ਮੌੜ ਮੰਡੀ ਦੇ ਵਿੱਚ ਜੱਟਾਂ ਦੇ ਭੱਠੇ ਤੇ। ਜੱਟਾਂ ਦੇ ਭੱਠੇ ਤੇ ਨਾਲ ਬਾਈ ਰਣਧੀਰਾ ਤੇ ਨਾਲ ਬਾਈ ਬੰਟੀ ਆ। ਇੱਥੋਂ ਟਰੱਕ ਤੁਸੀਂ ਸਾਹਮਣੇ ਖੜੇ ਆ, ਹਰ ਰੋਜ਼ ਹੀ ਨਿਕਲਦੇ ਆ ਟਰੱਕ ਤੇ ਜਾਂਦੇ ਆ। ਕਿ ਕਿਹੜੇ ਕਿਹੜੇ ਸ਼ਹਿਰਾਂ ਨੂੰ ਨਿਕਲ ਜਾਂਦੇ ਬਾਈ?
ਬਾਈ ਆਪਣੇ ਲੁਧਿਆਣਾ ਜਾਂਦਾ ਜੀ, ਮੋਹਾਲੀ ਹੋ ਗਿਆ ਜੀ, ਚੰਡੀਗੜ੍ਹ ਹੋ ਗਿਆ ਜੀ, ਹੁਸ਼ਿਆਰਪੁਰ ਹੋ ਗਿਆ ਜੀ, ਤੇ ਜੰਮੂ ਤੱਕ ਆਪਣੀ ਇੱਟ ਜਾਂਦੀ ਹੈ ਜੀ ਇੱਥੋਂ ਟਰੱਕਾਂ 'ਚ।
ਜੀ। ਹੂੰ ਹੂੰ, ਠੀਕ ਹੈ ਜੀ। ਕੀ ਫਰਕ ਕੀ ਆ ਬਾਈ ਜਿਹੜਾ ਲੋਕ ਉਧਰ ਨੂੰ ਛੱਡ ਕੇ ਤੁਹਾਡੇ ਕੋਲ ਤੁਹਾਡੀ ਕੁਆਲਿਟੀ ਪਸੰਦ ਕਰਦੇ ਆ?
ਬਾਈ ਜੀ ਦੇਖੋ, ਪਤਾ ਕੀ ਹੈ, ਸਾਨੂੰ ਜਿੰਨਾ ਕੁ ਗਾਹਕਾਂ ਤੋਂ ਪਤਾ ਲੱਗਿਆ, ਕਿਉਂਕਿ ਆਪਣੀ ਮਿੱਟੀ ਦਾ ਫਰਕ ਹੈ ਜੀ ਇੱਥੋਂ ਦਾ, ਕਿਉਂਕਿ ਲਾਲ ਮਿੱਟੀ ਹੈ ਜੀ ਪਿਓਰ ਆਪਣੇ ਇੱਥੇ, ਕਿਉਂਕਿ ਜਦੋਂ ਤੁਸੀਂ ਜਾਓਗੇ ਹੋਰ ਸਾਈਡ ਉਧਰ ਮਿੱਟੀ ਇੰਨੀ ਵਧੀਆ ਨਹੀਂ ਹੁੰਦੀ ਜੀ।
ਹਾਂਜੀ, ਬਿਲਕੁਲ ਜੀ। ਹੂੰ, ਮਿੱਟੀ ਦਾ ਵੀ ਫਰਕ ਪੈ ਗਿਆ, ਪਾਣੀ ਦਾ ਵੀ ਪੈ ਗਿਆ।
ਪਾਣੀ ਬਾਈ ਜੀ, ਪਾਣੀ ਦਾ ਤੁਹਾਨੂੰ ਹੋਰ ਗੱਲ ਦੱਸਦਾ ਮੈਂ, ਪਾਣੀ ਜਿਹੜਾ ਆਪਾਂ ਵਰਤਦੇ ਹਾਂ ਨਹਿਰੀ ਪਾਣੀ ਵਰਤਦੇ ਹਾਂ।
ਠੀਕ ਹੈ।
ਅੱਛਾ, ਨਹਿਰੀ ਪਾਣੀ ਨਾਲ ਇਹ ਹੁੰਦਾ ਇੱਕ ਤਾਂ ਜੀ ਇੱਟ ਵਧੀਆ ਬਣਦੀ ਆ, ਉਹ ਪ੍ਰੋਪਰ ਗੁੰਨੀ ਜਾਂਦੀ ਹੈ ਜੀ ਇੱਟ, ਤੇ ਉਸ ਤੋਂ ਬਾਅਦ ਸ਼ੋਰਾ ਵੀ ਨਹੀਂ ਹੁੰਦਾ ਜੀ, ਲਾਈਫ ਬਣਦੀ ਹੈ ਜੀ।
ਹੂੰ ਹੂੰ, ਮਕਾਨ ਦੀ ਵੀ ਲਾਈਫ ਬਣਦੀ ਆ। ਘਰ ਜਾਂ ਕੁਝ ਵੀ ਬਣਾਉਣਾ ਆਪਾਂ ਇੱਕ ਵਾਰ ਬਣਾਉਣੇ ਆ, ਟਾਈਮ ਬਹੁਤ ਲੱਗਦਾ ਜ਼ਿੰਦਗੀ ਦੇ ਵਿੱਚ।
ਬਿਲਕੁਲ ਜੀ,
ਮੈਂ ਕਹਿੰਦਾ ਬੰਦਾ ਇੱਕੋ ਹੀ ਚੀਜ਼ ਬਣਾਉਂਦਾ ਹੁੰਦਾ, ਪਰ ਉਹਦੀ ਲਾਈਫ ਜਿਹੜੀ ਤੁਸੀਂ ਦੇ ਰਹੇ ਹੋ ਮਿੱਟੀ ਨਾਲ ਤੇ ਪਾਣੀ ਨਾਲ, ਇੱਕ ਤਾਂ ਇਹ ਹੋ ਗਿਆ ਵੀ ਕੁਆਲਿਟੀ ਵਧੀਆ ਹੋ ਗਈ ਹਨਾ।
ਪਾਣੀ ਨਾਲ। ਹਾਂਜੀ ਹਾਂਜੀ ਬਾਈ।
ਤੇ ਬਾਕੀ ਇੱਕ ਤੁਸੀਂ ਹੋਰ ਵੀ ਕਹਿੰਦੇ ਸੀ ਵੀ 7 ਕੇ 10 ਰਦਿਆਂ ਮਗਰ ਇੱਕ ਰਦੇ ਦਾ ਵੀ ਫਰਕ ਪੈ ਜਾਂਦਾ।
ਉਹ ਬਾਈ ਜੀ ਪਤਾ ਕੀ ਗੱਲ ਹੈ, ਜਿਹੜਾ ਆਪਣਾ ਇੱਟ ਦਾ ਜਿਹੜਾ ਸਾਈਜ਼ ਆ ਜੀ, ਉਹ ਪ੍ਰੋਪਰ ਸਟੈਂਡਰਡ ਸਾਈਜ਼ ਆ।
ਹੂੰ, ਅੱਛਾ ਬਈ ਸਟੈਂਡਰਡ ਸਾਈਜ਼ ਆ ਗਿਆ ਨਾ ਆਪਣਾ।
ਆਜੋ ਬਾਈ। ਹਾਂਜੀ ਬਾਈ, ਆ ਦਿਖਾ ਦਿੰਦੇ ਤੁਹਾਨੂੰ ਆਪਣਾ ਸਾਈਜ਼, ਪ੍ਰੋਪਰ ਸਟੈਂਡਰਡ ਸਾਈਜ਼ ਆ ਜੀ ਇੱਟ ਦਾ ਇਹਦਾ।
ਹੂੰ, ਠੀਕ ਹੈ, ਓਕੇ। ਇੱਕ ਬਾਈ ਖੜਕਾ ਕੇ ਜੇ ਕਿਵੇਂ ਦੇਂਦੇ ਹੁੰਦੇ, ਉਹਦੇ ਨਾਲ ਕੀ ਪਤਾ ਲੱਗਦਾ ਆਵਾਜ਼ ਦਾ?
ਠੀਕ ਹੈ ਜੀ। ਉਹਦੇ ਨਾਲ ਬਾਈ ਦੀ ਆਵਾਜ਼ ਦਾ ਪਤਾ ਲੱਗਦਾ ਵੀ ਇੱਟ ਮਜ਼ਬੂਤ ਹੈਗੀ ਹੈ ਕਿ ਹੈ ਨਹੀਂ।
ਅੱਛਾ,
ਜਿਹੜੀ ਮਜ਼ਬੂਤ ਇੱਟ ਹੋਊ ਉਹ ਪ੍ਰੋਪਰ ਐਂ ਘੰਟੀ ਵਾਂਗੂ ਖੜਕੂਗੀ ਜੀ।
ਜਿਵੇਂ ਉਹ ਤੌੜੇ ਜਿਹੇ ਨੂੰ ਖੜਕਾਉਂਦੇ ਹੁੰਦੇ ਆ ਨਾ, ਉਹ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ ਹਾਂਜੀ, ਇਹ ਮਿੱਟੀ ਦਾ ਫਰਕ ਹੈ ਜੀ, ਜਿਵੇਂ ਮਿੱਟੀ ਇੱਕ ਆਪਣਾ ਲਾਲ ਮਿੱਟੀ ਹੈ ਜੀ, ਉਹਦੇ ਕਰਕੇ ਹੈ ਜੀ।
ਠੀਕ ਹੈ। ਹੂੰ
ਜੇ ਤੁਸੀਂ ਆਮ ਭੱਠੇ ਦੀ ਇੱਟ ਲਓਗੇ ਉਹ ਠੱਪ ਠੱਪ ਵੱਜੂਗੀ, ਕੱਚੀ ਜੀ ਹੁੰਦੀ ਹੈ ਜੀ, ਇਹ ਪ੍ਰੋਪਰ ਪੱਕੀ ਹੋਈ ਹੈ ਜੀ ਇੱਟ, ਤਾਂ ਕਰਕੇ ਜੀ।
ਹੂੰ, ਜਿਵੇਂ ਜਿਵੇਂ ਕੱਚੀ ਜਿਹੀ ਚੀਜ਼ ਖੜਕਦੀ ਹੁੰਦੀ ਹੈ ਨਾ, ਉਸ ਤਰੀਕੇ ਨਾਲ। ਠੀਕ ਹੈ ਬਾਈ, ਜੇ ਹੁਣ ਕਿਸੇ ਨੇ ਮੰਗਾਉਣਾ, ਮਨ ਫੋਨ ਦੇ ਉੱਤੇ ਤੁਸੀਂ ਕੁਆਲਿਟੀ ਦੱਸੀ ਜਾਂਦੇ ਹੋ ਨਾ, ਕੁਆਲਿਟੀ ਤੇ ਭਰੋਸਾ ਕਰਦਾ। ਵੈਸੇ ਤਾਂ ਚਲੋ ਬੰਦਾ ਆ ਕੇ ਵੀ ਇੱਕ ਵਾਰੀ ਦੇਖ ਸਕਦਾ। ਆਪਣੀ ਲੋਕੇਸ਼ਨ ਦੱਸ ਦਈਏ ਪ੍ਰੋਪਰ।
ਹਾਂਜੀ ਹਾਂਜੀ, ਆਪਣਾ ਲੋਕੇਸ਼ਨ ਆ ਜੀ ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਜੀ ਆਪਣਾ।
ਮੌੜ ਮੰਡੀ ਆ ਜਾਂਦਾ ਜੀ।
ਤੁਸੀਂ ਆਪਾਂ ਨੂੰ ਕਾਲ ਕਰ ਸਕਦੇ ਹੋ, ਮੇਨ ਬੱਸ ਸਟੈਂਡ ਤੋਂ ਆਪਣਾ ਭੱਠਾ ਸਾਰਾ 500 ਮੀਟਰ ਦੂਰ ਹੈ ਜੀ ਆਪਣਾ।
ਠੀਕ ਹੈ, 500 ਮੀਟਰ ਦੂਰ ਆ ਜਾਂਦਾ। ਬਾਕੀ ਕੰਟੈਕਟ ਨੰਬਰ ਪਾਇਆ ਹੋਇਆ ਸਕਰੀਨ ਦੇ ਉੱਤੇ, ਇੱਥੇ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂਜੀ ਹਾਂਜੀ
ਇੱਕ ਚੀਜ਼ ਹੋਰ ਦੱਸੋ ਬਾਈ, ਕਈ ਹੁਣ ਤਾਂ ਚਲੋ ਮੈਨੂੰ ਲੱਗਦਾ ਸ਼ਾਇਦ ਸਾਰੇ ਕਿਤੇ ਬੰਦ ਹੋ ਗਿਆ ਹੁਣ, ਕੋਲਾ ਤੇ ਇੱਕ ਦੂਜਾ ਨੀਰਾ ਜਾਂ ਕੁਝ ਹੋਰ ਪਾ ਦਿੰਦੇ ਸੀ, ਉਹ ਚੀਜ਼ ਕੀ ਵਰਤਦੇ ਹੋ?
ਹਾਂਜੀ ਹਾਂ ਬਈ, ਆਪਣੇ ਕੋਲੇ ਕੀ ਆ ਨਾ ਸਿਸਟਮ, ਆਪਾਂ ਇਕੱਲਾ ਪਿਓਰ ਕੋਲਾ ਵਰਤਦੇ ਹਾਂ ਜੀ, ਨਾ ਨੀਰਾ ਨਾ ਕੁਝ ਹੋਰ ਵਰਤਦੇ ਹਾਂ ਨਾ ਆਪਾਂ, ਕਿਉਂਕਿ ਕੋਲੇ ਨਾਲ ਕੁਆਲਿਟੀ ਬਣਦੀ ਹੈ ਜੀ ਇੱਟ ਦੀ।
ਅੱਛਾ, ਠੀਕ ਹੈ। ਕੋਲੇ ਨਾਲ ਕੁਆਲਿਟੀ ਬਣਦੀ ਆ, ਮਨ ਪਿਓਰ ਆਪਾਂ ਕੋਲੇ ਦੀ ਕਹਿ ਸਕਦੇ ਹਾਂ, ਬਿਜਲੀ ਵਾਲਾ ਭੱਠਾ ਕਹਿ ਸਕਦੇ ਹਾਂ ਆਪਾਂ।
ਹਾਂਜੀ, ਪਿਓਰ। ਹਾਂਜੀ, ਬਿਜਲੀ ਵਾਲਾ ਭੱਠਾ ਜੀ।
ਚੱਲ ਕੇ ਹੋਰ ਵੀ ਦਿਖਾਉਂਦੇ ਤੁਹਾਨੂੰ, ਕੋਲਾ ਵੀ ਦਿਖਾਉਂਦੇ, ਤੇ ਬਾਕੀ ਤੁਸੀਂ ਹੋਰ ਚੀਜ਼ ਮਟੀਰੀਅਲ ਦੇਖੋ, ਜਿਵੇਂ ਛਟੀਆਂ ਆ ਗਈਆਂ ਜਾਂ ਕੋਈ ਨੀਰਾ ਆ ਗਿਆ, ਪਲੋਂ ਆ ਗਈ, ਉਹ ਚੀਜ਼ ਤਾਂ ਤੁਹਾਨੂੰ ਦੇਖਣ ਨੂੰ ਮਿਲਣੀ ਨਹੀਂ ਹੈਗੀ, ਪਿਓਰ ਕੋਲੇ ਤੇ ਚੱਲਦਾ ਕੰਮ। ਹੱਥ ਨਿਚਲੇ ਨੇ, ਮੈਂ ਨਾ ਤੁਰੇ ਜਾਂਦੇ ਮਸ਼ੀਨ ਤੋਂ ਪੱਟ ਲਿਆ।
ਅੱਛਾ ਜੀ।
ਆਹਾ, ਮੈਂ ਕਿਹਾ ਇਹੀ ਕੰਚ ਵਰਗਾ ਪਿਆ ਜਮਾ।
ਬਾਈ
ਨਾ ਡਲੀ ਛੱਡੋ, ਤੁਹਾਨੂੰ ਇੱਟ ਹੀ ਦਿਖਾ ਦਿੰਦੇ ਕੱਚੀ ਖੜਕਾ ਕੇ। ਕੱਚੀ ਇੱਟ ਦਾ ਹੀ ਦੇਖ ਲਿਓ ਤੁਸੀਂ,
ਆ ਦਿਖਾਈ ਬੰਟੀ।
ਅੱਛਾ,
ਇਹੀ ਉਹਦੇ ਵਰਗੀ ਪਈ ਹੋਊ।
ਸਹੀ ਗੱਲ ਆ।
ਕੱਚੀ ਇੱਟ ਇੰਨੀ ਮਿੱਟੀ ਸਖਤ ਆ ਆਪਣੀ।
ਕੱਚੀ ਕੱਚੀ ਟੱਕ, ਹਾਂ, ਮਿੱਟੀ ਦਾ ਇਹੀ ਫਰਕ ਹੁੰਦਾ, ਨਹੀਂ ਤਾਂ ਹੁਣ ਟੁੱਟ ਜਾਣਾ ਸੀ ਨਾ ਕੱਚੀ ਨੇ ਵੀ।
ਹਾਂਜੀ, ਹੁਣ ਨੂੰ ਟੁੱਟ ਜਾਣਾ ਸੀਗਾ ਜੀ।
ਸੀਮੈਂਟ ਵਰਗੀ ਇੱਟ ਪਈ ਆ ਹੁਣੀ ਇਹ, ਤੇ ਬਾਕੀ ਪੱਕਣ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਆ ਵੀ ਦਿਖਾਈ ਦਿੱਤੀ ਕੁਆਲਿਟੀ ਤੁਹਾਨੂੰ।
ਹਾਂਜੀ ਹਾਂਜੀ
ਤੇ ਬਾਕੀ ਸੰਪਰਕ ਨੰਬਰ ਦਿੱਤਾ ਹੋਇਆ, ਤੁਸੀਂ ਕੋਈ ਵੀ ਮਕਾਨ ਬਣਾਉਣਾ ਤਾਂ ਇੱਕ ਵਾਰ ਜ਼ਰੂਰ ਸੋਚ ਸਮਝ ਕੇ ਟਰਾਈ ਮਾਰ ਜਿਓ ਹਨਾ, ਇੱਥੇ
ਹਾਂਜੀ।
ਹਾਂਜੀ ਹਾਂਜੀ, ਬਿਲਕੁਲ ਜੀ।
ਗੇੜਾ ਮਾਰ ਜਿਓ, ਗੇੜਾ ਕੱਢ ਜਿਓ, ਇੱਥੇ ਤੁਹਾਨੂੰ ਪਤਾ ਲੱਗ ਜਾਣਾ ਤੁਹਾਨੂੰ ਬਜਟ।